ਕਿ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਸਾਰੇ ਕਰ ਰਹੇ ਆ, ਕਾਗਜ਼ ਭਰੇ ਜਾ ਰਹੇ ਆ, ਨਾਮਜ਼ਦਗੀ ਪੱਤਰ ਭਰੇ ਜਾ ਚੁੱਕੇ ਆ ਵੱਖ-ਵੱਖ ਉਮੀਦਵਾਰਾਂ ਵੱਲੋਂ, ਪਰ ਇੱਕ ਖਾਸ ਸੀਟ ਜਿਹੜੀ ਫਰੀਦਕੋਟ ਦੀ ਬਣੀ, ਉਸ ਦੇ ਵਿੱਚ ਇੱਕ ਖਾਸ ਉਮੀਦਵਾਰ ਅੱਗੇ ਬਣ ਗਏ, ਉਹ ਕਰਮਜੀਤ ਅਨਮੋਲ। ਕਲਾਕਾਰ ਭਾਈਚਾਰੇ ਚ ਆਉਂਦੇ ਨੇ ਤੇ ਕਲਾਕਾਰਾਂ ਦੀ ਗਿਣਤੀ ਬਹੁਤ ਦੇਖਣ ਨੂੰ ਮਿਲੀ ਅੱਜ ਤੱਕ ਉਹਨਾਂ ਨਾਲ। ਹਾਲਾਂਕਿ ਨਾਮਜ਼ਦਗੀ ਪੱਤਰ ਭਰਾਉਣ ਵੇਲੇ ਵੀ ਅੱਜ ਔਰ ਇਸ ਤੋਂ ਪਹਿਲਾਂ ਵੀ ਕਾਫੀ ਕਲਾਕਾਰ, ਹਾਲਾਂਕਿ ਦੂਜੇ ਪਾਸੇ ਵੀ ਬੀਜੇਪੀ ਵੱਲੋਂ ਕਲਾਕਾਰ ਹੀ ਨੇ ਬਹੁਤ ਵੱਡੇ, ਹੰਸਰਾਜ ਹੰਸ ਖੜੇ ਆ, ਹਾਲਾਂਕਿ ਉਹਨਾਂ ਨੂੰ ਤੇ ਵਿਰੋਧ ਦਾ ਸਾਹਮਣਾ ਵੀ ਕਾਫੀ ਜ਼ਿਆਦਾ ਕਰਨਾ ਪਿਆ, ਇੱਕ ਵੱਖਰਾ ਇਸ਼ੂ ਆ। ਪਰ ਕਲਾਕਾਰਾਂ ਦੀ ਗਿਣਤੀ ਕਰਮਜੀਤ ਅਨਮੋਲ ਦੇ ਨਾਲ ਪਹਿਲੀ ਵਾਰੀ ਹੋਇਆ, ਹੋ ਸਕਦਾ ਇਸੇ ਤਰ੍ਹਾਂ ਹੋਇਆ ਹੋਵੇ। ਹਾਲਾਂਕਿ ਮੁੱਖ ਮੰਤਰੀ bhagwant mann ਖੁਦ ਜਦੋਂ ਐਮਪੀ ਬਣੇ ਸੀ ਪਹਿਲੀ ਵਾਰ, ਪ੍ਰਚਾਰ ਉਹਨਾਂ ਵੇਲੇ ਵੀ ਹੋਇਆ ਕਲਾਕਾਰਾਂ ਵੱਲੋਂ, ਅਦਾਕਾਰਾਂ ਵੱਲੋਂ, ਪਰ ਉਦੋਂ ਵੀ ਇੰਨੀ ਵੱਡੀ ਗਿਣਤੀ ਨਹੀਂ ਸੀ ਹੋਈ ਜਿੰਨੀ ਕਿ ਕਰਮਜੀਤ ਅਨਮੋਲ ਦੇ ਵੇਲੇ ਕਲਾਕਾਰ ਪ੍ਰਚਾਰ ਦੇ ਲਈ ਉਤਰੇ ਨੇ।
ਸੰਦੀਪ, ਇਸ ਤੋਂ ਸਪਸ਼ਟ ਹੁੰਦਾ ਹੈ ਕਿ ਕਰਮਜੀਤ ਅਨਮੋਲ ਹੋਣਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਕਿੰਨਾ ਦੋਸਤ, ਮੁਹੱਬਤ, ਪਿਆਰ ਤੇ ਮੇਲ ਜੋਲ ਆ। ਇਹ ਉਹਦਾ ਸਾਬਤ ਕਰਦਾ ਕਿ ਉਹ ਖੁਦ ਕਿੰਨੇ ਮਿਲਣਸਾਰ ਨੇ, ਉਹ ਕਿੰਨੇ ਆਪਸੀ ਭਾਈਚਾਰਕ ਸਾਂਝ ਰੱਖਦੇ ਨੇ। ਇਹ ਕਰਮਜੀਤ ਅਨਮੋਲ ਹੋਣਾਂ ਨੇ ਸਾਬਤ ਕਰ ਦਿੱਤਾ। ਤੁਸੀਂ ਵੀ ਤੇ ਅਸੀਂ ਵੀ ਬੜੀਆਂ ਇਲੈਕਸ਼ਨਾਂ ਕਵਰ ਕੀਤੀਆਂ ਨੇ, ਵਿਧਾਨ ਸਭਾ, ਲੋਕ ਸਭਾ। ਪਹਿਲਾਂ ਮੁੱਲ ਦੇ ਪ੍ਰਚਾਰ ਦੇ ਵਿੱਚ ਮੁੱਲ ਦੇ ਗਾਇਕ ਆਉਂਦੇ ਰਹੇ ਨੇ, ਮੁੱਲ ਦੇ ਹੀ ਇੱਥੇ ਸਟਾਰ ਕੰਪੇਨ ਦੇ ਵਿੱਚ ਬਾਲੀਵੁੱਡ ਦੇ ਅਦਾਕਾਰ ਆਉਂਦੇ ਰਹੇ ਨੇ, ਪੈਸੇ ਲੈਂਦੇ ਰਹੇ ਨੇ। ਪਰ ਆਹ ਜਿਹੜੀ ਮੁਹੱਬਤ ਆ ਦਿਖਾਈ ਦੇ ਰਹੀ ਆ ਕਰਮਜੀਤ ਅਨਮੋਲ, ਇਹ ਆ ਕਿ ਦੋਸਤੀ ਆ। ਦੇਖੋ, ਗਿੱਪੀ ਗਰੇਵਾਲ ਸਾਡੀ ਪੰਜਾਬੀ ਇੰਡਸਟਰੀ ਦਾ ਇੱਕ ਕਹਿ ਸਕਦੇ ਕਿ ਆਉਣ ਵਾਲੇ ਸਮੇਂ ਦਾ, ਚਾਹੇ ਉਹਨੂੰ ਅਕਸ਼ੇ ਕਹਿ ਲਓ, ਚਾਹੇ ਉਹਨੂੰ ਸਲਮਾਨ ਖਾਨ ਕਹਿ ਲਓ, ਚਾਹੇ ਅਮੀਰ ਖਾਨ ਕਹਿ ਲਓ, ਚਾਹੇ ਉਹਨੂੰ ਅਮਿਤਾਭ ਬੱਚਨ ਕਹਿ ਲਓ, ਜਿਸ ਪੋਜੀਸ਼ਨ ਤੇ ਉਹ ਪੰਜਾਬੀ ਇੰਡਸਟਰੀ ਨੂੰ ਲੈ ਲਿਜਾ ਚੁੱਕਾ ਗਿੱਪੀ ਗਰੇਵਾਲ, ਕਿਉਂਕਿ ਪਹਿਲੀ ਫਿਲਮ ਆ ਕਿ ਸੌ ਕਰੋੜ ਦੇ ਵਿੱਚ ਗਈ ਆ, ਇਹ ਪੰਜਾਬ ਇੰਡਸਟਰੀ ਵਾਸਤੇ ਇੱਕ ਮਾਣਮੱਤੀ ਵਾਲੀ ਗੱਲ ਆ। ਹੁਣ ਚਾਹੇ ਗਿੱਪੀ ਗਰੇਵਾਲ ਹੋਵੇ, ਚਾਹੇ ਬੀ ਐਨ ਸ਼ਰਮਾ ਹੋਣ, ਰੋਸ਼ਨ ਪ੍ਰਿੰਸ ਹੋਣ, ਬੀਨੂ ਢਿੱਲੋਂ ਹੋਣ, ਨਿਸ਼ਾ ਬਾਨੋ ਹੋਵੇ, ਨਰੇਸ਼ ਕਥੂਰੀਆ ਹੋਵੇ, ਕਿਹੜਾ ਕਿਹੜਾ ਨਹੀਂ ਆ ਪੰਜਾਬੀ ਫਿਲਮ ਦਾ ਅਦਾਕਾਰ, ਐਕਟਰ ਜਿਹੜਾ ਫਰੀਦਕੋਟ ਨਹੀਂ ਗਿਆ। ਇਹ ਇਹਦਾ ਇਹਦਾ ਮਤਲਬ ਇਹ ਹੈ ਕਿ ਕਰਮਜੀਤ ਅਨਮੋਲ ਹੋਣੀ ਖੁਦ ਬੜੇ ਮਲਾਪੜੇ ਨੇ ਔਰ ਉਹਨਾਂ ਦੀ ਇੱਕ ਆਪਣੀ ਇੰਡਸਟਰੀ ਦੇ ਵਿੱਚ ਆਪਣਾ ਇੱਕ ਵਜੂਦ ਆ, ਹੋਂਦ ਆ, ਕਿਉਂਕਿ ਆਮ ਘਰ ਚੋਂ ਉੱਠਿਆ ਇੱਕ ਬੰਦਾ ਇਸ ਪੋਜੀਸ਼ਨ ਤੇ ਉਹ ਆਪਣੀ ਮਿਹਨਤ ਦੇ ਨਾਲ ਪੁੱਜਿਆ। ਪੰਜਾਬੀ ਫਿਲਮੀ ਫਿਲਮਾਂ ਦੇ ਵਿੱਚ ਆਪਣਾ ਸਥਾਨ ਬਣਾਉਣਾ ਐਕਟਿੰਗ ਦੇ ਜ਼ਰੀਏ, ਗਾਇਕੀ ਦੇ ਜ਼ਰੀਏ, ਔਰ ਦੂਜਾ ਦੋਸਤੀ ਭਗਵੰਤ ਮਾਨ ਹੋਣਾਂ ਦੀ, ਕਿਉਂਕਿ ਭਗਵੰਤ ਮਾਨ ਹੋਣਾਂ ਨੇ ਬੀਨੂ ਢਿੱਲੋਂ ਇਹ ਉਦੋਂ ਦੇ ਨੇ, ਇਹਨਾਂ ਦੀ ਦੋਸਤੀ ਜਦੋਂ ਦਸਵੀਂ ਗਿਆਰ੍ਹਵੀਂ ਚ ਪੜ੍ਹਦੇ ਉਦੋਂ ਇਹਨਾਂ ਦੀਆਂ ਟੇਪਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਹੈ, ਕਮੇਡੀ ਨੂੰ ਲੈ ਕੇ ਕੈਸਟਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ। ਉਹ ਦੋਸਤੀ ਤੁਸੀਂ ਲਾ ਲਓ ਕਿ ਕਿੰਨੇ ਸਾਲ ਪੁਰਾਣੀ ਆ, ਫਿਰ ਇਕੱਠਿਆਂ ਨੇ ਪੜ੍ਹਨਾ, ਇਕੱਠਿਆਂ ਨੇ ਐਕਟਿੰਗ ਕੀਤੀ ਔਰ ਭਗਵੰਤ ਮਾਨ ਹੋਣਾਂ ਨੇ ਦੋਸਤੀ ਦੇ ਤੌਰ ਤੇ ਫਰੀਦਕੋਟ ਤੋਂ ਉਹਨੂੰ ਚੋਣ ਲੜਾਈ ਔਰ ਫਰੀਦਕੋਟ ਉਹਨੇ ਖੁਦ ਕਮਾਨ ਸੰਭਾਲੀ। ਉਹਦੇ ਕਾਰਨ ਕਿੰਨੇ ਲੋਕ ਸਿੰਗਰ ਪਹੁੰਚ ਰਹੇ ਨੇ, ਦੋਸਤ ਪਹੁੰਚ ਰਹੇ। ਔਰ ਮੈਨੂੰ ਲੱਗਦਾ ਇਹੋ ਇੱਕ ਦੋਸਤੀ ਹੋਣੀ ਚਾਹੀਦੀ ਹੈ ਕਿ ਲੋੜ ਪੈਣ ਤੇ ਦੋਸਤ ਦੇ ਕੰਮ ਨਹੀਂ ਆਉਂਦਾ ਤੇ ਉਸ ਦੋਸਤੀ ਦਾ ਕੀ ਫਾਇਦਾ।
ਹਾਲਾਂਕਿ ਲੱਗਦਾ ਕਿ ਹੋਰ
ਦੂਸ ਇਸ ਮਸਲੇ ਦੇ ਵਿੱਚ ਇੱਕ ਦੂਜਾ ਪੱਖ ਇਹ ਵੀ ਵੇਖੀਏ, ਵਿਚਾਰੀਏ ਕਿ ਇੱਕ ਪਾਸੇ ਚਲੋ ਦੋਸਤੀ ਦੀ ਮਿਸਾਲ ਸਾਰੇ ਦੇ ਰਹੇ ਆ ਕਿ ਉਹਨਾਂ ਦੇ ਲਈ ਪਹੁੰਚ ਰਹੇ ਆ ਪ੍ਰਚਾਰ ਲਈ, ਔਰ ਹਰੇਕ ਦਾ ਆਪਣਾ ਆਪਣਾ ਹੱਕ ਹੈ ਕਿ ਕਿਸੇ ਵੀ ਪਾਰਟੀ ਲਈ, ਕਿਸੇ ਵੀ ਉਮੀਦਵਾਰ ਦੇ ਲਈ ਕੋਈ ਪ੍ਰਚਾਰ ਕਰ ਸਕਦਾ। ਦੂਜਾ ਸਿਆਸੀ ਪੱਖ ਇਹ ਵੀ ਹੈ, ਫਰੀਦਕੋਟ ਦੇ ਹਲਕਿਆਂ ਵਿੱਚ ਖਾਸ ਕਰਕੇ ਵਿਚਾਰਿਆ ਜਾ ਰਿਹਾ ਕਿ ਕੀ ਕਰਮਜੀਤ ਅਨਮੋਲ ਕੱਲਾ ਕਲਾਕਾਰਾਂ ਦੇ ਚਿਹਰਿਆਂ ਦੇ ਸਿਰ ਦੇ ਉੱਤੇ ਚੋਣ ਜਿੱਤਣਗੇ ਜਾਂ ਫਿਰ aam aadmi party ਦੇ ਪਿਛਲੇ ਵੀਹਾਂ ਪੱਚੀ ਮਹੀਨਿਆਂ ਦੀ ਜਿਹੜੀ ਕਾਰਵਾਈ ਹੈ, ਕਾਰਗੁਜ਼ਾਰੀ ਹੈ, ਉਸ ਦੇ ਆਧਾਰ ਦੇ ਉੱਤੇ ਚੋਣ ਲੜ ਰਹੇ ਆ?
ਕਿਉਂਕਿ ਇਹਦੇ 'ਚ ਜਦੋਂ ਇਲੈਕਸ਼ਨ ਹੁੰਦੀ, ਤਿੰਨ ਚਾਰ ਚੀਜ਼ਾਂ ਬਹੁਤ ਸੰਦੀ ਮੈਟਰ ਕਰਦੇ ਆ। ਇੱਕ ਤੇ ਸਰਕਾਰ ਦੇ ਕੰਮ, ਸਰਕਾਰ ਦੀਆਂ ਨੀਤੀਆਂ, ਪਾਰਟੀ ਦੀਆਂ ਏਜੰਡੇ, ਦੂਜਾ ਖੁਦ ਦੀ ਇੱਕ ਪਰਸਨੈਲਿਟੀ, ਤੀਜਾ ਤੁਹਾਡੀ ਦੋਸਤੀ ਦੇ ਵਿੱਚ ਚੋ ਪ੍ਰਚਾਰ ਨੂੰ ਕਿਵੇਂ ਸਿਖਰ ਤੱਕ ਲੈ ਕੇ ਜਾਣਾ। ਇੱਥੇ ਦੇ ਪੰਜੀਆਂ ਮਹੀਨਿਆਂ 'ਚ ਸਰਕਾਰ ਦੇ ਕੰਮ ਕੀਤੇ ਨੇ, ਉਹਦਾ ਫਾਇਦਾ ਤਾਂ ਹੀ ਹੁੰਦਾ ਜੇ ਖੁਦ ਉੱਥੇ ਕੈਂਡੀਡੇਟ ਕਿੰਨਾ ਸਟਰੋਂਗ ਆ। ਪੰਜੀਆਂ ਮਹੀਨਿਆਂ ਦੇ ਸਰਕਾਰ ਦੇ ਕੰਮ ਉਹ ਲੋਕਾਂ ਨੇ ਪਾ ਦੇਣੀਆਂ, ਇੱਕ ਤਰੀਕ ਨੂੰ ਵੋਟਾਂ ਪਾ ਦੇਣੀਆਂ। ਪਰ ਕਰਮਜੀਤ ਅਨਮੋਲ ਇੱਕ ਆਪਣੇ ਆਪ 'ਚ ਇੱਕ ਪਰਸਨੈਲਿਟੀ ਆ, ਉਹਨੂੰ ਦੱਸਣ ਦੀ ਲੋੜ ਨਹੀਂ ਆ। ਬਾਕੀ ਕੈਂਡੀਡੇਟ ਅਗਰ aam aadmi party ਦੀ ਗੱਲ ਕੀਤੀ ਜਾਵੇ ਤੇ ਕਰਮਜੀਤ ਅਨਮੋਲ ਦੇ ਬਰਾਬਰ ਨਹੀਂ ਆ, ਹਲਕੇ ਲੱਗਦੇ ਨੇ ਮੈਨੂੰ। ਔਰ ਤੀਜਾ ਪ੍ਰਚਾਰ ਨੂੰ ਲੈ ਕੇ ਹਰ ਪਾਰਟੀ ਪ੍ਰਚਾਰ ਵਾਸਤੇ ਇਹਨਾਂ ਨੇ ਆਪਣੇ ਦੋਸਤ ਬੁਲਾ ਲਏ ਨੇ। ਦੂਜੇ ਦੇਖੋ, ਇੱਥੇ ਜਦੋਂ ਬੀਜੇਪੀ ਦਾ ਪ੍ਰਚਾਰ ਉਹਨਾਂ ਨੇ ਅਮਿਤ ਸ਼ਾਹ ਸਾਹਿਬ ਨੇ ਆਉਣਾ, ਰਾਜਨਾਥ ਸਿੰਘ ਸਾਹਿਬ ਨੇ ਆਉਣਾ, ਮੋਦੀ ਸਾਹਿਬ ਨੇ ਆਉਣਾ। ਕਾਂਗਰਸ ਵੇਲੇ ਪ੍ਰਚਾਰ ਜਦੋਂ ਰੈਲੀਆਂ ਹੋਣਗੀਆਂ, ਸ਼ਾਇਦ ਰਾਹੁਲ ਗਾਂਧੀ ਆਵੇ, ਪ੍ਰਿਯੰਕਾ ਗਾਂਧੀ ਆਵੇ। ਹਰ ਇੱਕ ਦਾ ਪ੍ਰਚਾਰ ਕਰਨ ਦਾ ਤਰੀਕਾ ਸਟਾਰ ਕੰਪੇਨਰ ਹੈ। ਤੇ ਕਰਮਜੀਤ ਅਨਮੋਲ ਨੂੰ ਲੱਗਾ ਹੋਊਗਾ ਕਿ ਇਹ ਮੇਰੇ ਸਟਾਰ ਕੰਪੇਨਰ ਮੇਰੇ ਇਹ ਹੀ ਹੈ। ਦੇਖੋ, ਜਿਹੜੇ ਵੋਟਰ ਹੁੰਦੇ ਕਿਤੇ ਨਾ ਕਿਤੇ ਪਲੱਸ ਮਾਈਨਸ ਹੁੰਦੇ ਕਿ ਯਾਰ ਅੱਛਾ ਗਿੱਪੀ ਗਰੇਵਾਲ ਵੀ ਆ ਗਿਆ, ਯਾਰ ਬੰਦਾ ਚੰਗਾ ਹੋਊਗਾ। ਉਹ ਲੋਕਾਂ ਦੇ ਨਾ ਮਾਨਸਿਕ ਤੌਰ ਤੇ ਅਸਰ ਪੈਂਦਾ। ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਜਦੋਂ bhagwant mann ਸਾਹਿਬ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਖੁਦ ਲੜੇ ਸੀ, ਐਮਪੀ ਬਣੇ, ਉਦੋਂ ਇੰਨੇ ਸਿੰਗਰ ਨਹੀਂ ਦੇਖੇ। ਉੱਥੇ ਤੇ ਸਿਰਫ ਕੌਣ ਹੁੰਦਾ ਸੀ? ਬਿਨੀ ਬਿੰਨੂ ਢਿੱਲੋਂ ਤੇ ਕਰਮਜੀਤ ਅਨਮੋਲ ਤੇ ਤੀਜਾ ਖੁਦ bhagwant mann. ਹਾਂ, ਕਦੀ ਕਦਾਈ ਇੱਕ ਅੱਧੀ ਵਾਰ ਆਏ ਸੀ ਬੱਬੂ ਮਾਨ, ਹੈ ਨਾ। ਪਰ ਚੋਣ ਪ੍ਰਚਾਰ ਦੇ ਵਿੱਚ ਜ਼ਿਆਦਾ ਕਰਮਜੀਤ ਅਨਮੋਲ ਔਰ bhagwant mann ਖੁਦ ਸੰਤ ਰਾਮਦਾਸੀ ਦੀ ਉਹ ਜਿਹੜੀ ਨਜ਼ਮ ਆ ਕਿ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹ ਅਕਸਰ ਗਾਉਂਦੇ ਸੀ ਨਾ। ਪਰ ਹੁਣ ਸਵਾਲ ਹੈ ਕਿ ਦੂਜੇ ਪਾਸੇ ਪ੍ਰਚਾਰ ਦੇ ਤੌਰ ਤੇ ਤੁਹਾਡਾ ਬਹੁਤ ਅਸਰ ਪੈਂਦਾ ਹੈਗਾ। ਬੀਜੇਪੀ ਦੇਖੋ, ਚਾਹੇ ਬੀਜੇਪੀ ਨੇ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਲੜਨੀ ਹੋਵੇ, ਚਾਹੇ ਸੂਬਾ ਅਸੈਂਬਲੀ ਲੜਨੀ ਹੋਵੇ, ਚਾਹੇ ਲੋਕ ਸਭਾ, ਉਹਨਾਂ ਦਾ ਸਟਾਰ ਕੰਪੇਨਰ ਕੌਣ ਹੈ? ਪ੍ਰਧਾਨ ਮੰਤਰੀ narendra modi। ਇਸ ਕਰਕੇ ਕਰਮਜੀਤ ਅਨਮੋਲ ਨੂੰ ਲੱਗਾ ਹੋਊਗਾ ਕਿ ਮੇਰੇ ਇਹ ਯਾਰ ਦੋਸਤ ਇਸ ਮੌਕੇ ਆ ਰਹੇ ਨੇ ਤੇ ਮੈਨੂੰ ਫਾਇਦਾ ਚੁੱਕਣਾ ਚਾਹੀਦਾ। ਔਰ ਯਾਰੀ ਵੀ ਇਹ ਹੁੰਦੀ ਆ। ਹਾਂ, hans raj hans ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਪਰਸਨੈਲਿਟੀ ਆ। ਇੱਥੇ ਆਪਾਂ ਜੇ ਤੁਲਨਾ ਕਰੀਏ ਤੇ ਕਰ ਵੀ ਸਕਦੇ ਹਾਂ ਕਿ ਕਰਮਜੀਤ ਅਨਮੋਲ ਦਾ Hans Raj Hans ਦੇ ਮੁਕਾਬਲੇ ਐਡਾ ਵੱਡਾ ਨਾਮ ਨਹੀਂ ਜਿੱਡਾ ਹੰਸਰਾਜ ਦਾ ਵੱਡਾ ਨਾਮ ਆ। ਉਹ ਵੀ ਆਪਣੀ ਇਸ ਗੱਲ ਤੋਂ ਬੁਰਾ ਨਹੀਂ ਮਨਾਉਣਗੇ ਕਿ ਹੰਸਰਾਜ ਹੰਸ ਹੋਣੀ ਇੱਕ ਵੱਡਾ ਨਾਮ ਆ। ਰਹੀ ਗੱਲ ਸ਼ਾਇਦ ਉਹਨਾਂ ਨੇ ਨਾ ਬੁਲਾਇਆ ਹੋਵੇ, ਪਰ ਇੱਕ ਗੱਲ ਹੈ ਕਿ ਇਹ ਜਿਹੜੀ ਚੋਣ ਹੈ ਕਾਫੀ ਦਿਲਚਸਪ ਹੋ ਚੁੱਕੀ ਆ ਔਰ ਸਿੰਗਰਾਂ ਦਾ ਆਉਣਾ ਔਰ ਬਾਕੀ ਵੀ ਜਿਹੜੇ ਪੰਜਾਬ ਦੇ ਅਗਰ ਬਾਰਾਂ ਹਲਕਿਆਂ ਦੀ ਗੱਲ ਕੀਤੀ ਜਾਵੇ, ਉੱਥੇ ਹਲੇ ਕੋਈ ਸਟਾਰ ਕੰਪੇਨਰ ਨਹੀਂ ਬੁਲਾਏ ਗਏ ਜਾਂ ਸਿੰਗਰ ਨਹੀਂ ਬੁਲਾਏ ਗਏ। ਹੁਣ ਹੋ ਸਕਦਾ ਕਿ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਚੋਣ ਲੜ ਰਹੇ ਨੇ ਅਰਵਿੰਦ ਖੰਨਾ, ਜਦੋਂ ਪਹਿਲੀ ਵਾਰ ਐਮ ਐਲ ਏ ਜਾਂ ਐਮ ਪੀ ਦੀ ਉਹਨਾਂ ਚੋਣ ਲੜੀ ਸੀ ਤੇ ਜਿਹੜੇ ਅੱਜ ਕੱਲ੍ਹ ਪੰਜਾਬ ਕਿੰਗਜ਼ ਇਲੈਵਨ ਦੇ ਮਾਲਕ ਨੇ ਪ੍ਰੀਤੀ ਜੈਂਟਾ, ਉਹ ਕਾਫੀ ਵਾਰ ਆਉਂਦੇ ਰਹੇ ਨੇ। ਹੋਰ ਵੀ ਜਿਹੜੇ ਲੋਕ ਬੁਲਾਉਂਦੇ ਰਹੇ ਨੇ, ਬੀਜੇਪੀ ਦੇ ਵੱਲੋਂ ਵੀ ਸਟਾਰ ਕੰਪੇਨਰ ਦੇ ਤੌਰ ਤੇ ਆ ਸਕਦੇ ਨੇ। ਉਹਨਾਂ ਦੇ ਜਿਹੜੇ ਐਮਪੀ ਨੇ ਜਾਂ ਜਿਹੜੇ ਭੋਜਪੁਰੀ ਐਕਟਰ ਨੇ ਮਨੋਜ ਵਾਜਪਾਈ, ਉਹ ਲੁਧਿਆਣੇ ਆ ਕੇ ਪ੍ਰਚਾਰ ਕਰ ਸਕਦੇ ਨੇ, ਚੰਡੀਗੜ੍ਹ ਆ ਕੇ ਕਰ ਸਕਦੇ ਨੇ। ਲੇਕਿਨ ਇਹ ਜਿਹੜਾ ਕਰਮਜੀਤ ਅਨਮੋਲ ਵਾਲਾ ਸਵਾਲ ਆ, ਦੇਖੋ ਉਹਦੀ ਇਹ ਹੈ ਕਿ ਉਹ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਚੰਗਾ ਨਾਮ ਰੱਖਦੇ, ਇੱਕ ਚੰਗਾ ਮਕਾਮ ਰੱਖਦੇ ਨੇ ਤੇ ਇਸੇ ਕਰਕੇ ਜਿਹੜੇ ਵੀ ਉਸ ਉਹਨਾਂ ਦੇ ਨਾਲ ਜੁੜੇ ਨੇ ਉਹ ਆਪਣਾ ਦੋਸਤੀ ਦਾ ਫਰਜ਼ ਨਿਭਾਉਣ ਆ ਰਹੇ ਨੇ। ਔਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੀ ਤੁਸੀਂ ਆਪ ਹੀ ਆਪ ਹੀ ਅੰਦਾਜ਼ਾ ਲਗਾ ਸਕਦੇ ਜਾਂ ਹੋਰ ਵੀ ਸਾਨੂੰ ਸੁਣਨ ਵਾਲੇ ਕਿ ਇੰਡਸਟਰੀ ਦੇ ਵਿੱਚ ਵੀ ਐਕਟਰਾਂ ਦੇ ਆਪਣੇ ਆਪਣੇ ਗਰੁੱਪ ਜੇ ਆਪਣੇ ਆਪਣਾ ਇੱਕ ਫਿਰਕਾ ਜਿਹਾ ਬਣ ਚੁੱਕਾ ਹੈਗਾ ਤੇ ਉਹ ਉਹਦੇ 'ਚ ਇਹ ਲੱਗਦਾ ਕਿ ਕਰਮਜੀਤ ਅਨਮੋਲ ਹੋਣੀ ਆਪਣਾ ਮਕਾਮ ਉੱਪਰ ਰੱਖਦੇ ਨੇ। ਇਸੇ ਕਰਕੇ ਹਰ ਰੋਜ਼ ਨਵੇਂ ਤੋਂ ਨਵੇਂ ਜਿਹੜੇ ਉਹਦੇ ਸਾਥੀ ਨੂੰ ਆ ਕੇ ਚੋਣ ਪ੍ਰਚਾਰ ਕਰ ਰਹੇ ਨੇ। ਔਰ ਅੱਜ ਨਾਮਜ਼ਦਗੀ ਪੱਤਰ ਕਰਨ ਦਾ ਆਖਰੀ ਦਿਨ ਸੀ ਪੰਜਾਬ ਦੇ ਵਿੱਚ ਔਰ ਇਸ ਰੋਡ ਸ਼ੋਅ ਦੇ ਵਿੱਚ ਉਹਨਾਂ ਨੂੰ ਬਲ ਦਿੱਤਾ ਹੈ ਗਿੱਪੀ ਗਰੇਵਾਲ ਹੋਣਾ ਨੇ, ਔਰ ਜਿਨ੍ਹਾਂ ਦੀ ਐਸ ਐਮ ਏ ਫਿਲਮ ਵੀ ਚੱਲ ਰਹੀ ਹੈਗੀ ਆ ਛਿੰਦਾ ਛਿੰਦਾ ਨੋ ਪਾਪਾ, ਉਹਦੇ ਚੱਕਰ ਦੇ ਵਿੱਚ ਕਰਮਜੀਤ ਅਨਮੋਲ ਨੂੰ ਕਿੰਨਾ ਬਲ ਮਿਲਦਾ ਹੈਗਾ ਇਹ ਤੇ ਚਾਰ ਤਰੀਕ ਨੂੰ ਹੀ ਪਤਾ ਲੱਗੇਗਾ।